ਫੇਰ ਸੱਚੀ ਗੱਲ ਤੈਨੂੰ ਏਦਾਂ ਲੜਦੀ ਜਿਵੇਂ ਲੜਦਾ ਏ ਫਨੀ ਯਾਰ ਕਾਲਾ, ਵੀ ਕਾਦੇ ਨਾਲ ਸਿਆਲ ਕੱਢਣਾ, ਉੱਤੋਂ ਪੋਹ ਮਾਘ ਦਾ ਵੀ ਆਉਣ ਵਾਲਾ ਪਾਲਾ, ਵੀ ਕਾਦੇ ਨਾਲ ਸਿਆਲ ਕੱਢਣਾ। ਨੀ ਤਿੰਨ ਸੀ ਰਜਾਈਆਂ ਨਵੀਆਂ, ਦੱਸ ਉਹਨਾਂ ਨੂੰ ਬੁਲਾ ਭਲਾ ਕਿਹੜੀ ਲੈ ਗਈ, ਨੀ ਤਿੰਨ ਸੀ ਰਜਾਈਆਂ ਨਵੀਆਂ।
ਪੱਗ ਅੱਜ ਵੀ ਪੱਲਿਆਂ ਵਾਲੀ ਚਿਣ ਕੇ ਪੱਲੇ ਬੰਨ੍ਹਦੇ ਰਵਿੰਦਰ ਗਰੇਵਾਲ ਵਾਂਗੂ।
ਇਹ ਤਾਂ ਠੰਡ ਠੰਡ ਵਿੱਚ ਤੇ ਤਾਂ ਸਵਾਰ ਕੇ ਬੰਨ੍ਹੀ ਹੋਈ, ਠੰਡ ਕਰਕੇ ਹੱਥ ਨਹੀਂ ਖੁੱਲੇ।
ਅੱਛਾ, ਵਾਹ ਜੀ ਵਾਹ, ਕਿਆ ਬਾਤ।
ਨਹੀਂ ਹੋਰ ਵਧੀਆ ਬੰਨ ਲੈਂਦੇ।
ਗਰੀਬੀ ਅਮੀਰ ਤਾਂ ਆਉਂਦੇ ਜਾਂਦੇ ਰਹਿਣੇ, ਖਾਣਾ ਪੀਣਾ ਨਾ ਘੱਟ ਕਰੋ, ਜੇ ਹਾਲੇ ਪੈਸੇ ਸਿਰ ਚੜ੍ਹ ਕੇ ਹੋਰ ਚੜ੍ਹ ਜੂਗੇ, ਆਪੇ ਉਤਰ ਜੂਗੇ।
ਚੁੱਲ੍ਹੇ 'ਚ ਅੱਗ ਬੁਝ ਜਾਣੀ ਤੇ ਮਾਂ ਨੇ ਫੂਕਣੀ ਦੇ ਦੇਣੀ, ਪੁੱਤ ਮਾਰ ਫੂਕ ਮੇਰੀਆਂ ਅੱਖਾਂ 'ਚ ਧੂੰਆਂ ਪੈਂਦਾ।
ਬਹੁਤ ਫੂਕਨੇ ਫੂਕਨੇ ਖਾਦੇ ਵੀ ਹੈ, ਫੂਕਨੇ ਫੂਕਾਂ ਵੀ ਬਹੁਤ ਮਾਰੀਆਂ, ਫੂਕਨੇ ਪੈਂਦੇ ਵੀ ਹੁੰਦੇ ਤੇ ਬੱਚਿਆਂ ਦਾ।
ਅੱਛਾ,
ਹਾਂ, ਕੋਈ ਗੱਲ ਨਹੀਂ। ਪੂਰਾ ਨਾਮ ਮੇਰਾ ਬਹਾਦਰ ਸਿੰਘ ਹੈ ਜੀ।
ਬਹਾਦਰ ਸਿੰਘ।
ਹਾਂਜੀ।
ਬਹਾਦਰੀ ਵਾਲੇ ਕੰਮ ਕਰਦੇ ਰਹੇ ਬਚਪਨ 'ਚ, ਤਾਂ ਹੀ ਘਰਦਿਆਂ ਨਾਂ ਰੱਖਿਆ ਜਾਪਦਾ।
ਨਹੀਂ, ਤਾਂ ਹੀ ਰੱਖਿਆ ਜੀ, ਜੇ ਬਹਾਦਰੀ ਵਾਲੇ ਕੰਮ ਕਰਦੇ ਤੇ।
ਸਤਿ ਸ਼੍ਰੀ ਅਕਾਲ ਜੀ, prime asia tv ਤੁਸੀਂ ਵੇਖ ਰਹੇ ਹੋ ਤੇ ਪ੍ਰੋਗਰਾਮ ਪ੍ਰਾਈਮ ਸਾਥ ਲੈ ਕੇ ਮੈਂ ਮੁੜ ਤੋਂ ਹਾਜ਼ਰ ਹਾਂ ਪਰਮ ਸਿੰਘ। ਤੇ ਤੁਸੀਂ ਵੇਖਣ ਹੋਣੇ ਵੀ ਅੱਜ ਵਾਹ ਵਾਹ ਜੀ ਰੌਣਕ ਜੀ ਲੱਗੀ ਆ ਤੇ ਪਿੱਛੇ ਇੱਕ ਪੁਰਾਣਾ ਜਿਹਾ ਘਰ ਵੀ ਤੁਹਾਨੂੰ ਦਿਖਣ ਡਿਆ। ਤੇ ਫਿਰ ਸੱਥ ਨਾ ਬੜੀ ਵਧੀਆ ਜਿਹੀ ਲੱਗਦੀ ਜਦੋਂ ਇਸ ਤਰ੍ਹਾਂ ਦੀਆਂ ਥਾਵਾਂ ਲੱਭਦੀਆਂ ਸਾਨੂੰ। ਤੇ ਪਿੰਡ ਬੈਠੇ ਹਾਂ ਆਪਾਂ ਮਜਾਤ ਦੇ ਵਿੱਚ ਤੇ ਟਿਕਾਣਾ ਬਹੁਤ ਵਧੀਆ, ਇਹ ਆਪਾਂ ਤੁਹਾਨੂੰ ਦੱਸਣਾ ਨਹੀਂ ਵੀ ਕਿੱਥੇ ਬੈਠੇ ਹਾਂ, ਪਰ ਹੈ ਜੋ ਵੀ ਆ ਬਹੁਤ ਘੈਂਟ ਆ। ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਦੇ ਇਸ ਪ੍ਰੋਗਰਾਮ 'ਚ ਕਰਾਂਗੇ। ਤੇ ਤੁਸੀਂ ਇਹ ਵੇਂਹਦੇ ਹੋਣੇ ਵੀ ਮੁੰਡਾ ਹੱਥ 'ਚ ਗੱਚਕ ਫੜੀ ਫਿਰਦਾ। ਵੇਖੋ ਜੀ, ਦਿਨ ਦਿਹਾੜ ਜਿਹੜੇ ਨੇ, ਨਵਾਂ ਸਾਲ ਚੜ੍ਹਿਆ, ਉਸ ਤੋਂ ਬਾਅਦ ਹੁਣ ਦਿਨ ਦਿਹਾੜ ਆਉਣੇ ਨੇ। ਤੇ ਮੈਂ ਕਿਹਾ ਵੀ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਆਪਾਂ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਨਾਂ ਦਾ ਮੂੰਹ ਮਿੱਠਾ ਕਰਾ ਦਈਏ। ਇਹ ਗੱਚਕ ਸਾਰਿਆਂ ਤੁਹਾਡੇ ਵਾਸਤੇ ਆ, ਆਪਣਾ ਆਪਣਾ ਹਿੱਸੇ ਦਾ ਖਾ ਲਓ ਤੇ ਮੂੰਹ ਮਿੱਠਾ ਕਰ ਲਓ। ਆਪਾਂ ਸਾਲ ਦੀ ਸ਼ੁਰੂਆਤ 'ਚ ਤੁਹਾਡਾ ਮੂੰਹ ਮਿੱਠਾ ਕਰਾਤਾ, ਆਹ ਰੱਖਤੀ ਆਪਾਂ। ਤੇ ਹੁਣ ਆਪਾਂ ਕਰਾਂਗੇ ਪ੍ਰੋਗਰਾਮ ਦੀ ਸ਼ੁਰੂਆਤ। ਇੱਧਰ ਵੀ ਸਰਦਾਰ ਸਾਹਿਬ, ਇੱਧਰ ਵੀ ਸਰਦਾਰ ਸਾਹਿਬ ਤੇ ਆਲੇ ਦੁਆਲੇ ਸਰਦਾਰ ਸਾਹਿਬ, ਤੇ ਨਜ਼ਾਰੇ ਅੱਜ ਆਏ ਨੇ ਨੇ। ਲੋਈਆਂ ਵੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਮਾਹੌਲ ਠੰਡ ਦਾ ਤੇ ਧੁੱਪ ਅੱਜ ਹੈ ਨਹੀਂ। ਜਿੰਨਾ ਗੋਰਾ ਮੈਂ ਅੱਗੇ ਦਿਖਦਾ ਹੁੰਦਾ ਉਨਾ ਕੁ ਸ਼ਾਇਦ ਨਾ ਦਿਖਦਾ ਹੋਵਾਂ। ਤੇ ਗੱਲਬਾਤ ਆਪਾਂ ਸ਼ੁਰੂ ਕਰਾਂਗੇ ਇੱਧਰਲੇ ਪਾਸੇ ਤੋਂ, ਕਿਉਂਕਿ ਇੱਧਰ ਅਜੇ ਥੋੜ੍ਹਾ ਜਿਹਾ ਬੂਰ ਪਿਆ, ਹਾਲੇ ਚਿੱਟੀ ਦਾੜ੍ਹੀ ਹੋਣ ਡਈ ਆ। ਤੇ ਮੁੜ ਕੇ ਇਹਨਾਂ ਨੇ ਇੱਧਰ ਆ ਜਾਣਾ ਪਾਪਾ ਜੀ ਹੋਣਾ ਨੂੰ, ਐ ਚਿੱਟੀ ਦਾੜ੍ਹੀ ਹੋ ਜਾਣੀ ਪੂਰੀ, ਠੀਕ ਹੈ ਜੀ। ਤੇ ਇੱਧਰੋਂ ਆਪਾਂ ਸੁਣਾਂਗੇ ਗੀਤ। ਬਾਪੂ ਜੀ ਬੜੇ ਸਤਿਕਾਰਯੋਗ, ਬੜੇ ਘੈਂਟ ਲਿਖਾਰੀ ਨੇ। ਬਾਪੂ ਜੀ ਲਿਖਦੇ ਨੇ ਸਥਾਈ ਅੰਤਰੇ ਬੜੇ ਘੈਂਟ ਘੈਂਟ, ਤੇ ਤੁਹਾਨੂੰ ਪਸੰਦ ਵੀ ਬੜੇ ਆਉਣੇ ਗੀਤ। ਤੇ ਇੱਧਰੋਂ ਸ਼ੁਰੂ ਕਰਾਂਗੇ। ਸਤਿ ਸ਼੍ਰੀ ਅਕਾਲ ਸਿੰਘ ਸਾਹਿਬ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੈ।
ਠੀਕ, ਮੌਜਾਂ ਨੇ ਪੂਰੀਆਂ?
ਮੌਜਾਂ ਹੋ ਰਹੀਆਂ, ਪੂਰੀਆਂ ਹੋ ਰਹੀਆਂ ਜੀ।
ਚਲੋ ਚੰਗੀ ਗੱਲ ਹੈ, ਹੋਣੀਆਂ ਵੀ ਚਾਹੀਦੀਆਂ ਨੇ। ਸਿੰਘ ਸਾਹਿਬ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਪੂਰਾ ਨਾਮ ਮੇਰਾ ਬਹਾਦਰ ਸਿੰਘ ਹੈ ਜੀ।
ਬਹਾਦਰ ਸਿੰਘ ਹੈ ਜੀ।
ਹਾਂਜੀ।
ਬਹਾਦਰੀ ਵਾਲੇ ਕੰਮ ਕਰਦੇ ਰਹੇ ਬਚਪਨ 'ਚ, ਤਾਂ ਹੀ ਘਰ ਦਾ ਨਾਂ ਰੱਖਿਆ ਜਾਪਦਾ।
ਨਹੀਂ ਤਾਂ ਹੀ ਰੱਖਿਆ ਜੀ, ਜੇ ਬਹਾਦਰੀ ਵਾਲੇ ਕੰਮ ਕਰਦੇ ਤੇ।
ਬਹਾਦਰੀ ਵਿਆਹ ਤੋਂ ਬਾਅਦ ਵੀ ਜਾਰੀ ਹੈ?
ਉਹ ਤਾਂ ਜਾਰੀ ਰਹਿਣੀ ਹੋਇਆ ਜੀ, ਸਾਰੀ ਉਮਰ ਜਾਰੀ ਰਹਿਣੀ ਹੈ।
ਨਹੀਂ, ਤੁਹਾਡੇ ਵਾਲੇ ਪਾਸਿਓਂ ਕਿ ਆਂਟੀ ਵਾਲੇ ਪਾਸਿਓਂ ਬਹਾਦਰੀ?
ਨਹੀਂ, ਮੇਰੇ ਵਾਲੇ ਪਾਸੇ ਹੋਈ ਹੈ।
ਇਹ ਫੇਰ ਠੀਕ ਹੈ ਜੀ, ਫੇਰ ਠੀਕ ਹੈ ਜੀ। ਹੋਰ ਸੁਣਾਓ, ਕਿਵੇਂ ਕੰਮਕਾਰ ਸਭ ਵਧੀਆ?
ਹੋਰ ਠੀਕ ਠਾਕ ਹੈ ਜੀ, ਸਭ ਚੱਲੀ ਜਾਈਦਾ।
ਚਲੋ ਚੰਗੀ ਗੱਲ ਹੈ ਜੀ। ਇਹ ਸਿੰਘ ਸਾਹਿਬ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਜਿਵੇਂ ਹੁਣ ਠੰਡ ਦਾ ਮੌਸਮ ਆ, ਤੇ ਜੇ ਆਪਾਂ ਗੱਲ ਕਰੀਏ ਤੁਹਾਡਾ ਜਿਹੜਾ ਬਚਪਨ ਹੈ ਉਹ ਬਹੁਤ ਸੋਹਣਾ ਬੀਤਿਆ ਹੋਊਗਾ, ਕਿਉਂਕਿ ਜਿਹੜੇ ਸਮੇਂ ਦਾ ਤੁਹਾਡਾ ਜਨਮ ਹੋਊਗਾ ਤੁਹਾਡੇ ਉਮਰ ਦੇ ਹਿਸਾਬ ਨਾਲ ਉਹਨਾਂ ਸਮਿਆਂ 'ਚ ਕਹਿੰਦੇ ਭਲੇ ਵੇਲੇ ਸੀ ਤੇ ਮਾਹੌਲ ਬੜੇ ਵਧੀਆ ਸੀ। ਤੁਸੀਂ ਮੈਨੂੰ ਦੱਸੋ, ਆਪਣੇ ਟਾਈਮ ਦੇ ਵਿੱਚ ਚੁੱਲ੍ਹੇ ਅੱਗੇ ਬਹਿ ਕੇ ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾਧੀਆਂ ਜਾਂ ਭੈਣ ਦੇ ਹੱਥਾਂ ਦੀਆਂ ਖਾਧੀਆਂ, ਉਹ ਚੁੱਲ੍ਹੇ ਵਾਲੀ ਰੋਟੀ ਤੇ ਅੱਜ ਗੈਸ ਸਿਲੰਡਰ ਵਾਲੀ ਰੋਟੀ, ਦੋਵਾਂ 'ਚੋਂ ਜ਼ਿਆਦਾ ਸਵਾਦ ਕਿਹੜੀ ਸੀ?
ਦੇਖੋ ਜੀ, ਇਹ ਨਵੇਂ ਸਾਲ ਦੀ ਲੋਹੜੀ ਹੋਣ ਜਾ ਰਹੀ ਹੈ।
ਹੂੰ
ਆਪਾਂ ਅਸੀਂ ਸੱਥ ਵਿੱਚ ਬੈਠੇ ਹਾਂ। ਜਿਹੜੀ ਤੁਸੀਂ ਬਚਪਨ ਦੀ ਗੱਲ ਕਰੀਏ, ਪੰਜਾਹ ਸਾਲ ਦੀ ਉਮਰ ਹੋ ਗਈ ਮੇਰੀ, ਇਕਵੰਜਾ ਸਾਲ ਦੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿੱਦਾਂ ਲੰਘ ਗਈ ਇਹ।
ਹੂੰ
ਇਕਵੰਜਾ ਸਾਲ ਦੀ ਉਮਰ ਹੋ ਗਈ। ਸੱਤ ਤੁਸੀਂ ਗੱਲ ਕਰੀਏ ਬਚਪਨੇ ਦੀ, ਬਚਪਨੇ ਦੇ ਵਿੱਚ ਤਾਂ ਓਟੇ ਬਣਾਏ ਵੇ ਹੁੰਦੇ ਤੇ ਘਰਾਂ ਦੇ ਵਿੱਚ ਪਰਿਵਾਰ ਇਕੱਠੇ ਹੁੰਦੇ ਤੇ ਪਰਿਵਾਰ ਕਿਆ ਗੁਆਂਢੀ ਵੀ ਇਕੱਠੇ ਹੁੰਦੇ ਤੇ ਕੋਈ ਕੰਧਾਂ ਕੋਲੇ ਵੀ ਨਹੀਂ ਬਹੁਤੇ ਹੁੰਦੇ ਤੇ।
ਜੀ ਬਿਲਕੁਲ ਜੀ।
ਮੈਂ ਆਪਣੇ ਸਮਿਆਂ 'ਚ ਵੀ ਦੇਖਿਆ, ਹੁਣ ਹੁਣ ਥੋੜ੍ਹੀ ਦੇਰ 'ਤੇ ਹੀ ਬਦਲਿਆ ਸਮਾਂ, ਨਹੀਂ ਤਾਂ ਮੱਕੀ ਦੀ ਰੋਟੀ, ਸਾਗ, ਤੌੜੀ ਦੇ ਵਿੱਚ ਸਾਗ ਬਣਾਉਣਾ, ਦੁੱਧ ਨੂੰ ਉਹ ਉਹ
ਹੂੰ ਜੀ ਕਾੜਨੀ ਚ
ਕਾੜਨੀ ਦੇ ਵਿੱਚ ਓਟਿਆਂ ਦੇ ਵਿੱਚ ਬਣਾ ਕੇ ਰੱਖਦੇ ਤੇ ਜਿਹੜਾ ਪਰਿਵਾਰ ਦਾ ਜਿਹੜਾ ਮਰਜ਼ੀ ਜੀ ਆਵੇ ਆਪਣਾ ਗਲਾਸ ਭਰ ਕੇ ਪੀ ਲਵੇ।
ਹੂੰ
ਇਹਦੇ ਵਰਗੀ ਮੌਜ ਕਿੱਥੇ ਮਿਲਣੀ ਹੈ। ਹੁਣ ਤਾਂ ਰਜਾਈਆਂ ਦੇ ਵਿੱਚ ਰੋਟੀਆਂ ਮਿਲਦੀਆਂ। ਜਿਹੜਾ ਅੱਜ ਦਾ ਬਚਪਨਾ ਆਪਣੇ ਆਪਣੇ ਕਮਰੇ ਦੇ ਵਿੱਚ ਸਭ ਰੋਟੀ ਖਾਂਦੇ ਆ, ਮਤਲਬ ਇੰਨਾ ਕੰਮ ਬਿਖਰ ਚੁੱਕਿਆ।
ਹੂੰ ਹੂੰ ਮਤਲਬ ਤੁਸੀਂ ਮਿਸ ਕਰਦੇ ਹੋ ਆਪਣੇ ਬਚਪਨ ਨੂੰ?
ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ।
ਮਤਲਬ ਉਹ ਉਸ ਟਾਈਮ ਇਦਾਂ ਦੇ ਮਾਹੌਲ ਵੀ ਹੁੰਦਾ ਸੀ ਵੀ ਚੁੱਲ੍ਹੇ 'ਚ ਅੱਗ ਬੁਝ ਜਾਣੀ ਤੇ ਮਾਂ ਨੇ ਫੂਕਣੀ ਦੇ ਦੇਣੀ, ਪੁੱਤ ਮਾਰ ਫੂਕ, ਮੇਰੀਆਂ ਅੱਖਾਂ 'ਚ ਧੂੰਆਂ ਪੈਂਦਾ।
ਬਹੁਤ ਭੂਕ ਨੇ ਭੂਕ ਨੇ ਖਾਧੇ ਵੀ ਹੈ, ਭੂਕ ਨੇ ਫੂਕਾਂ ਵੀ ਬਹੁਤ ਮਾਰੀਆਂ, ਭੂਕ ਨੇ ਪੈਂਦੇ ਵੀ ਹੁੰਦੇ ਤੇ ਬੱਚਿਆਂ ਦਾ।
ਅੱਛਾ
ਹਾਂ, ਕੋਈ ਗੱਲ ਨਹੀਂ ਇਹਦੇ ਵਿੱਚ, ਕਿਉਂ ਦੇਖੋ ਬੱਚਾ ਇੱਲਤਾਂ ਤਾਂ ਕਰਨੀਆਂ ਹੀ ਹੁੰਦੀਆਂ ਸੀ। ਅਸੀਂ ਬੈਠੇ ਬੈਠੇ ਬਹੁਤ ਵਾਰੀ ਛੱਡਿਆ, ਪੰਜ ਛੇ ਭੈਣ ਭਰਾ ਆ ਅਸੀਂ।
ਅੱਛਾ, ਕਿੰਨੀ ਕਿੰਨੀ ਕੁ ਵਾਰ ਛੱਡਿਆ ਬੀਬੀ ਹੋਣਾ ਫੂਕਣਾ ਤੁਹਾਡੇ? ਅੱਛਾ।
ਚੁੱਲ੍ਹੇ ਮੂਹਰੇ ਫਿਰ ਲੜਦੇ ਹੀ ਰਹਿੰਦੇ ਤੇ ਬੱਚਿਆਂ ਨਾਲ ਤਾਂ ਲੜਨਾ ਹੀ ਹੁੰਦਾ ਨਾ ਬੈਠ ਕੇ ਸੇਕਣੇ ਪਿੱਛੇ। ਨਹੀਂ ਮੈਂ ਧੂਣੀ ਦੇ ਮੂਹਰੇ ਅੱਗ ਲਾਉਣੀ ਆ, ਮੈਂ ਡੱਕੇ ਲਾਉਣੇ ਆ, ਮੈਂ ਪਾਥੀਆਂ ਲਾਉਣੀਆਂ, ਇਹ ਚੱਲਦਾ ਹੀ ਰਹਿੰਦਾ ਸੀ ਬਹੁਤ।
ਹੂੰ ਅੱਛਾ, ਕਦੀ ਇਦਾਂ ਹੋਇਆ ਵੀ ਵੱਜਣੀ ਤੁਹਾਡੀ ਹੋਵੇ, ਵੱਜ ਕੇ ਹੋਰ ਦੇ ਜਾਵੇ?
ਇਹ ਤਾਂ ਹੁੰਦਾ ਹੀ ਤਾਂ, ਜਿਹੜਾ ਚਲਾਕ ਹੁੰਦਾ ਤਾਂ ਉਹ ਪਾਸਾ ਹੋ ਜਾਇਆ ਕਰਦਾ ਤਾ।
ਅੱਛਾ, ਫਿਰ ਅੱਜ ਕਿਤੇ ਨਾ ਕਿਤੇ ਜਦੋਂ ਇਕੱਲੇ ਬੈਠਦੇ ਹੋ ਜਾਂ ਕਦੀ ਸਬੱਬ ਬਣਦਾ ਤੇ ਕਦੀ ਯਾਦ ਕਰਦੇ ਵੀ ਯਾਰ ਆਹ ਮੋਢੇ ਤੇ ਮਾਂ ਨੇ ਮਾਰਿਆ ਸੀ ਨਾ, ਅੱਜ ਵੀ ਯਾਦ ਆ ਵੀ ਇੱਥੇ ਜੇ ਪੀੜ ਉੱਠਦੀ ਹੈ?
ਨਹੀਂ ਚਲੋ ਪੀੜਾਂ ਤਾਂ ਨਹੀਂ ਹੁੰਦੀਆਂ, ਮਾਂ ਬਾਪ ਦੀਆਂ ਮਾਰੀਆਂ ਵੀ ਤਾਂ ਸਿੱਧਾਂ ਹੀ ਜਾਂਦੀਆਂ ਹੁੰਦੀਆਂ, ਪੀੜਾਂ ਪੂੜਾਂ ਤਾਂ ਨਹੀਂ ਹੁੰਦੀਆਂ।
ਹੂੰ ਹੂੰ
ਬਚਪਨਾ ਆਦਿ ਕਰਕੇ ਪਛਤਾਉਂਦੇ ਬਹੁਤ ਹੈ ਵੀ ਉਹ ਬਚਪਨਾ ਤਾਂ ਬਚਪਨਾ ਹੀ ਤਾਂ ਬਸ, ਉਹ ਮਿਲਣਾ ਹੀ ਨਹੀਂ ਮੁੜ ਕੇ, ਉਹ ਮਿਲਣਾ ਹੀ ਨਹੀਂ ਮੁੜ ਕੇ।
ਹੂੰ ਕਿਉਂਕਿ ਉਹ ਨਹੀਂ ਮਿਲਣਾ। ਉਸ ਟਾਈਮ ਤੇ ਐਂ ਲੱਗਦਾ ਹੁੰਦਾ ਸੀ ਸਕੂਲ ਜਾਣਾ ਤੇ ਕੈਦ ਲੱਗਦੀ ਸੀ, ਅੱਜ ਲੱਗਦਾ ਵੀ ਸਕੂਲ ਹੀ ਪੜ੍ਹਦੇ ਰਹਿੰਦੇ ਤੇ ਵਧੀਆ ਨਹੀਂ ਸੀ?
ਨਹੀਂ ਉਹ ਤਾਂ ਵਧੀਆ ਹੀ ਹੁੰਦਾ, ਇਹ ਤਾਂ ਜਦ ਬੱਚੇ ਪੜ੍ਹਦੇ ਆ ਕੋਈ ਵੀ ਹੈ, ਜਦ ਪੜ੍ਹਦੇ ਫਿਰ ਜਦ ਕੁਛ ਹੋਰ ਲੱਗਦਾ, ਹੁਣ ਆਉਂਦਾ ਵੀ ਜੇ ਅਸੀਂ ਪੜ੍ਹ ਜਾਂਦੇ ਆ, ਕੁਛ ਕਰ ਜਾਂਦੇ, ਕੁਛ ਹੋਰ ਹੁੰਦੇ, ਅੱਜ ਕੁਛ ਹੋਰ ਕਰ ਰਹੇ ਹਾਂ ਅਸੀਂ।
ਹਾਂ ਹੂੰ ਹੂੰ।
ਇਹ ਤਾਂ ਫਰਕ ਪੈਂਦਾ, ਫਿਰ ਜਾ ਕੇ ਬਾਅਦ 'ਚ ਪਤਾ ਲੱਗਦਾ।
ਅੱਛਾ ਸਿੰਘ ਸਾਹਿਬ, ਲੱਗਦਾ ਇਦਾਂ ਵੀ ਜਿਹੜੀਆਂ ਚੀਜ਼ਾਂ ਸੀ, ਜੋ ਪੁਰਾਣੇ ਪੰਜਾਬ 'ਚ ਹੁੰਦਾ ਸੀ, ਜੋ ਆਂਢ ਗੁਆਂਢ ਦਾ ਪਿਆਰ ਹੁੰਦਾ ਸੀ, ਜੋ ਰਿਸ਼ਤੇਦਾਰਾਂ ਦਾ ਪਿਆਰ ਹੁੰਦਾ ਸੀ, ਜੋ ਪਰਿਵਾਰਾਂ ਦੇ ਵਿੱਚ ਸਾਂਝ ਹੁੰਦੀ ਸੀ, ਲੱਗਦਾ ਵੀ ਕਦੀ ਨਾ ਕਦੀ ਉਹ ਮੁੜੂਗੀ ਦੁਬਾਰਾ?
ਹਾਲੇ ਤਾਂ ਨਹੀਂ ਲੱਗਦਾ, ਮੇਰਾ ਖਿਆਲ ਹੈ ਵੀ ਅਗਲੇ ਪੰਜ ਦਸ ਸਾਲਾਂ 'ਚ ਮੁੜਿਆ ਵਾ, ਪਰ ਪਰਿਵਾਰ ਹੀ ਬਹੁਤ ਛੋਟੇ ਰਹਿ ਗਏ।
ਹੁਣ ਤਾਂ ਅ, ਚਾਚੇ ਤਾਈਆਂ ਮਾਸੀਆਂ ਕਹਿੰਦੇ ਖਤਮ ਹੀ ਹੋ ਗਿਆ ਕੰਮ।
ਗੱਲ ਇਹ ਗੱਲ ਹੋ ਗਈ, ਬਹੁਤ ਪਰਿਵਾਰ ਹੀ ਬਹੁਤ ਛੋਟੇ ਰਹਿ ਗਏ, ਇੱਕ ਹੈ ਦੋ ਹੈ, ਫਿਰ ਦੇਖ ਲਓ ਨਾ ਮਾਸੀ ਹੈ, ਨਾ ਮਾਸੜ ਹੈ, ਨਾ ਚਾਚਾ, ਨਾ ਤਾਇਆ, ਫਿਰ ਜਾਂ ਹੈ ਹੀ ਇੱਕ ਇੱਕ ਉਹਦੇ ਕਰਕੇ ਪਰਿਵਾਰ ਬਹੁਤ ਛੋਟੇ ਰਹਿ ਗਏ।
ਹੂੰ ਹੂੰ ਹੂੰ
ਮੁੜਨਾ ਤਾਂ ਪਊਗਾ, ਦੁਨੀਆ ਬਹੁਤ ਹੱਦ ਵਿੱਚ ਮੁੜ ਵੀ ਆਈ ਹੈ, ਹੋਰ ਮੁੜ ਆਉਂਗੇ, ਦਸ ਸਾਲਾਂ ਤੱਕ ਮੁੜ ਆਉਂਗੇ, ਮੁੜਨਾ ਤਾਂ ਪਊਗਾ।
ਹੂੰ। ਪਹਿਲਾਂ ਕਈ ਕਈ ਵਾਰ ਸੁਣਨ ਨੂੰ ਵੀ ਆਉਂਦਾ, ਇੱਕ ਪਰਿਵਾਰ 'ਚ ਜਿੱਦਾਂ ਨਾਜਰ ਸੋਂ ਦੇ ਦਸ ਨਿਆਣੇ ਸੀ, ਵੀਰੇ ਹੋਣਾ ਦੇ ਅੱਠ ਨਿਆਣੇ ਸੀ, ਇੱਦਾਂ ਹੁੰਦੇ ਸੀ, ਛੇ ਛੇ ਸੱਤ ਸੱਤ ਭਰਾ ਹੁੰਦੇ ਸੀ ਪਹਿਲਾਂ।
ਮੈਂ ਕਿਹਾ ਉਹ ਤਾਂ ਹੁੰਦੇ ਤੇ ਅਸੀਂ ਖੁਦ ਛੇ ਭਰਾ, ਛੇ ਭੈਣ ਭਰਾ ਅਸੀਂ।
ਅੱਛਾ ਅੱਛਾ।
ਇਹ ਤਾਂ ਸਾਡੇ ਸਾਰੇ ਪਿੰਡਾਂ ਦੇ ਵਿੱਚ ਹੁੰਦਾ ਤਾਂ ਛੇ ਸੱਤ ਤੇ ਤਾਂ ਕਿਸੇ ਦਾ ਘੱਟ ਥਾ ਹੀ ਨਹੀਂ। ਮੈਂ ਤਾਂ ਕਹਿੰਦਾ ਬਰਕਤ ਬਹੁਤ ਸੀ ਛੇ ਸੱਤ ਬੰਦਿਆਂ ਦੀ।
ਹੂੰ
ਅਸੀਂ ਛੋਟੇ ਛੋਟੇ ਪਰਿਵਾਰਾਂ 'ਚ ਉੱਠ ਕੇ ਐਡੇ ਐਡੇ ਵੱਡੇ ਪਰਿਵਾਰ ਬਣ ਗਏ, ਕੰਮ ਕਰ ਕਰਕੇ ਹੀ ਬਣਿਆ ਸੀ ਸਾਰਾ ਕੁਛ।
ਹੂੰ
ਜੇ ਪਰਿਵਾਰ ਇਕੱਠੇ ਹੋ ਕੇ ਕੰਮ ਕਰਦੇ ਤੇ ਤਾਂ ਸਾਰਾ ਕੁਛ ਬਣਿਆ ਇਹ, ਨਹੀਂ ਇਕੱਲਾ ਬੰਦਾ ਕਿਆ ਕਰ ਲੂਗਾ ਦੱਸੋ ਤੁਸੀਂ ਮੈਨੂੰ?
ਹੂੰ ਹੂੰ।
ਇਕੱਲਾ ਬੰਦਾ ਤਾਂ ਕੁਛ ਕਰ ਹੀ ਨਹੀਂ ਸਕਦਾ।
ਹੁਣ ਤਾਂ ਕਹਿ ਲਓ ਵੀ ਇੱਕ ਨਿਆਣਾ ਵੀ ਕਹਿੰਦੇ ਸਾਂਭਣਾ ਦਸਾਂ ਬਰਾਬਰ ਹੈ, ਇਹ ਇਹ ਗੱਲ ਨੂੰ ਮੰਨਦੇ ਹੋ ਤੁਸੀਂ?
ਨਹੀਂ ਨਹੀਂ, ਇਹ ਸਾਡੀ ਸੋਚ ਗਲਤ ਹੈ ਵੀ ਦਸਾਂ ਦੇ ਬਰਾਬਰ ਸਾਂਭਣਾ, ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ
ਜੇ ਤੁਹਾਡੀ ਸੋਚ ਚੰਗੀ ਹੈ ਫਿਰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਬਿਲਕੁਲ।
ਸਾਡੀ ਸੋਚ ਨੂੰ ਇਹ ਕੁਛ ਹੋ ਗਿਆ ਵੀ ਅਸੀਂ ਸਾਡੇ ਕੋਲ ਬੱਚੇ ਜ਼ਿਆਦਾ ਹੋ ਜਾਊਗੇ, ਅਸੀਂ ਪੜ੍ਹਾ ਨਹੀਂ ਪਾਉਂਗੇ। ਨਹੀਂ, ਇਹ ਸਾਡੀ ਬਹੁਤ ਬੜੀ ਗਲਤਫਹਿਮੀ ਹੋ ਗਈ, ਤਾਂ ਕਰਕੇ ਸਾਡਾ ਪੰਜਾਬ ਪਿੱਛੇ ਵੀ ਚਲੇ ਗਿਆ।
ਹੂੰ ਹੂੰ
ਮੈਂ ਤਾਂ ਕਹਿੰਦਾ ਵੀ ਜਿੰਨੇ ਪਰਿਵਾਰ ਦੇ ਵਿੱਚ ਜੀਅ ਹੋਣ ਉਨੇ ਘੱਟ ਹੈ।
ਹੂੰ ਹੂੰ।
ਪਰਿਵਾਰ ਦੇ ਜੀਅ ਘਰ ਦੀ ਰੌਣਕ ਹੈ, ਸਭ ਤੋਂ ਬੜੀ ਰੌਣਕ ਹੈ।
ਬਿਲਕੁਲ ਸਹੀ ਗੱਲ,
ਅੱਜ ਸਾਡੇ ਘਰਾਂ ਦੇ ਵਿੱਚੋਂ ਰੌਣਕਾਂ ਬੁਝ ਗਈਆਂ, ਰੌਣਕਾਂ ਨਹੀਂ ਰਹੀਆਂ ਸਾਡੇ ਘਰਾਂ ਦੇ ਵਿੱਚ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਸਰਦਾਰ ਸਾਹਿਬ ਨੇ ਆਪਣੀ ਗੱਲ ਤੇ ਬਿਲਕੁਲ ਸਪਸ਼ਟੀਕਰਨ ਵਧੀਆ ਢੰਗ ਨਾਲ ਦਿੱਤਾ। ਤੇ ਇੱਧਰ ਬੈਠੇ ਨੇ ਸਿੰਘ ਸਾਹਿਬ, ਮਾੜਾ ਜਿਹਾ ਅੱਗੇ ਨੂੰ ਆ ਜਾਓ। ਵੇਖੋ ਜੀ, ਐ ਮੈਂ ਕਹਿੰਦਾ ਵੀ ਆ ਡੱਬੀਆਂ ਵਾਲੀ ਸਵਾਟਰ ਪਾਈ ਆ ਭਾਊ ਹੁਣਾਂ ਨੇ, ਲੋਈ ਲਈ ਆ, ਪੱਗ ਏਡੀ ਸੋਹਣੀ ਬਣੀ। ਬਾਬੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਐਨ ਕਿਰਪਾ ਜੀ ਪ੍ਰਮਾਤਮਾ ਦੀ।
ਐਨ ਪੱਗ ਅੱਜ ਵੀ ਪੱਲਿਆਂ ਵਾਲੀ ਚਿਣ ਕੇ ਪੱਲੇ ਬੰਨ੍ਹਦੇ ਰਵਿੰਦਰ ਗਰੇਵਾਲ ਵਾਂਗੂ।
ਇਹ ਤਾਂ ਠੰਡ ਠੰਡ ਵਿੱਚ ਇਹ ਤਾਂ ਸਵਾਰ ਕੇ ਬੰਨ੍ਹੀ ਹੋਈ, ਠੰਡ ਕਰਕੇ ਹੱਥ ਨਹੀਂ ਖੁੱਲੇ, ਨਹੀਂ ਹੋਰ ਵਧੀਆ ਬੰਨ ਲੈਂਦੇ।
ਅੱਛਾ, ਵਾਹ ਜੀ ਵਾਹ, ਕੀ ਬਾਤ ਹੈ। ਤੁਹਾਡਾ ਪੂਰਾ ਨਾਮ ਕੀ ਹੈ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ। ਅਵਤਾਰ ਸਿੰਘ ਜੀ, ਸਰਪੰਚ ਸਾਹਿਬ ਹੋ ਤੁਸੀਂ, ਤੇ ਫਿਰ ਸਰਪੰਚੀ 'ਚ ਕਿੰਨਾ ਕੁ ਵਧੀਆ ਆਪਦੇ ਟਾਈਮ ਤੇ ਜਦੋਂ ਨਵੇਂ ਨਵੇਂ ਸਰਪੰਚ ਬਣੇ ਸੀ ਉਦੋਂ ਕਿੰਨਾ ਕੁ ਵਧੀਆ ਲੱਗਦਾ ਹੁੰਦਾ ਸੀ ਆਪਣੇ ਆਪ ਨੂੰ, ਆਓ ਤੁਰਿਆ ਜਾਂਦਾ ਸੀ ਸਰਪੰਚ ਕਹਿੰਦੇ ਹੁੰਦੇ ਨਾ?
ਅਸੀਂ ਨਾ ਜੀ, ਸਾਡਾ ਲਾਣਾ ਹੀ ਸਰਪੰਚਾਂ ਦਾ ਵੱਜਦਾ ਵੈਸੇ।
ਅੱਛਾ ਜੀ।
ਮੇਰੇ ਫਾਦਰ ਸਾਹਿਬ ਵੀ ਦੋ ਪਿੰਡਾਂ ਦੇ ਪੋਪਨਾ ਤੇ ਨਿਆਮੇ ਦੇ ਸਰਪੰਚ ਰਹੇ।
ਅੱਛਾ ਜੀ।
ਮੈਂ ਛੋਟਾ ਹੁੰਦਾ ਹੁੰਦਾ ਸੀਗਾ, ਉਹਨਾਂ ਕ ਤਿੰਨ ਚਾਰ ਟਰਮਾਂ 'ਚ ਪਿੰਡ ਦੀ ਕਰੀ ਸਰਪੰਚੀ।
ਅੱਛਾ ਜੀ।
ਚਾਹ ਪਾਣੀ ਪਿਲਾਉਣਾ ਆਇਆ ਗਿਆ ਰਹਿੰਦਾ ਤਾਂ ਕੋਈ ਨਾ ਕੋਈ, ਕਦੇ ਪਿੰਡ ਦਾ ਆ ਗਿਆ, ਕਦੇ ਕੋਈ ਹੋਰ ਆ ਗਿਆ, ਕੋਈ ਅਫਸਰ ਸਾਹਿਬਾਨ ਆ ਗਏ।
ਜੀ।
ਫਿਰ ਚਾਹ ਪਾਣੀ ਪਿਲਾਉਂਦੇ ਨੂੰ ਫਿਰ ਥੋੜ੍ਹਾ ਥੋੜ੍ਹਾ ਚਸਕਾ ਜਿਹਾ ਪੈਣ ਲੱਗਿਆ, ਫਿਰ ਸਰਪੰਚੀ ਦੀ ਪੁੱਛ ਜਿਹੀ ਪੈਣ ਲੱਗ ਗਿਆ ਤਾਂ
ਸਵਾਦ ਪੈ ਗਿਆ, ਸਵਾਦ ਹੀ ਲੈ ਬੈਠਾ ਫਿਰ।
ਬਸ ਸਵਾਦ ਲੈ ਬੈਠਾ।
ਅੱਛਾ ਜੀ।
ਉਹ ਤੁਹਾਨੂੰ ਪਤਾ ਹੀ ਫਿਰ ਸਵਾਦ।
ਅੱਛਾ ਜੀ।
ਹਾਂ।
ਫਿਰ ਜਦੋਂ ਸਰਪੰਚੀ ਮਿਲੀ, ਜਦੋਂ ਹਨਾ ਬਚਪਨ 'ਚ ਬੰਦਾ ਸੋਚਦਾ, ਕਿਉਂਕਿ ਬਚਪਨ 'ਚ ਜਵਾਕ ਖੇਡਦੇ ਵੀ ਹੁੰਦੇ ਨਾ, ਮੈਂ ਪਿੰਡ ਦਾ ਸਰਪੰਚ ਆ, ਮੈਂ ਥਾਣੇਦਾਰ ਆ, ਤੁਸੀਂ ਤਾਂ ਨਹੀਂ ਕਿਤੇ ਖੇਡਦੇ ਰਹੇ ਇੱਦਾਂ ਵੀ ਮੈਂ ਸਰਪੰਚ ਆ?
ਨਹੀਂ, ਉਹ ਤਾਂ ਨਹੀਂ ਹੋਇਆ ਦਿਮਾਗ 'ਚ। ਆਪਾਂ ਤਾਂ ਹੈ ਵੀ ਪਿੰਡ ਵਾਲਿਆਂ ਨੇ
ਆਖਿਓ ਆਪਾਂ ਖੇਡੇ ਨਹੀਂ, ਆਪਾਂ ਸਿੱਧਾ ਬਣੇ ਹੀ ਆ।
ਬਸ ਪਿੰਡ ਵਾਲਿਆਂ ਨੇ ਬਣਾ ਤੇ, ਆਪਾਂ ਸੋਚਦੇ ਰਹੇ ਵੀ ਜਿੰਨੇ ਕਿ ਪਿੰਡ ਨੇ ਉਹ ਕਰਿਆ ਆਪਾਂ ਵੀ ਸੇਵਾ ਸੁਵਾ ਕਰ ਲਈਏ।
ਹੂੰ। ਅੱਛਾ ਬਾਪੂ ਜੀ, ਤੁਸੀਂ ਆਹ ਡੱਬੀਆਂ ਵਾਲੀ ਲੋਈ ਲਈ ਆ, ਇਹ ਖੇਸੀ ਆ ਕਿ ਲੋਈ ਆ?
ਲੋਈ ਹੈ।
ਲੋਈ ਆ ਨਾ, ਇਹਨੂੰ ਲੈ ਕੇ ਕਿੰਨਾ ਕੁ ਸਕੂਨ ਆਇਆ
ਹਾਂ, ਵਧੀਆ ਨਿੱਘ ਮਿਲਿਆ ਚੰਗਾ।
ਹਨਾ?
ਹਾਂ, ਸਵੈਟਰਾਂ ਸੂਟਰਾਂ 'ਚ ਕੰਮ ਮਿਲਦਾ, ਲੋਈ ਨਾਲ ਇਹ ਵੀ ਚਾਹੇ ਮੂੰਹ ਨੂੰ ਲੱਗਦੀ ਠੰਡ ਮੂੰਹ 'ਤੇ ਲੈ ਲਓ, ਜੇ ਹੱਥਾਂ ਨੂੰ ਲੱਗਦੀ ਹੱਥ ਲੁਕੋ ਲਓ ਵਿੱਚ।
ਹੂੰ। ਅੱਛਾ, ਇਹ ਪੁਰਾਣਾ ਜਿਹੜਾ ਮੜੰਗਾ ਹੁੰਦਾ ਸੀ ਵੀ ਲੋਈ ਦੀ ਬੁੱਕਲ ਮਾਰ ਲੈਣੀ, ਉੱਤੇ ਸਾਫਾ ਬੰਨ੍ਹ ਲੈਣਾ, ਹੱਥ 'ਚ ਸਟੀਲ ਦਾ ਚਾਹ ਦਾ ਗਲਾਸ ਤੇ ਧੂਣੇ ਦੇ ਅੱਗੇ ਖੜ੍ਹ ਕੇ ਚਾਰ ਪਿੰਡ ਦੇ ਬੰਦੇ ਐਨ ਸੇਕਦੇ ਹੁੰਦੇ ਸੀ, ਉਹ ਚੀਜ਼ਾਂ ਹੁਣ ਤਾਂ ਬਹੁਤ ਘੱਟ ਗਈਆਂ। ਇਹ ਤਾਂ ਚਲੋ ਤੁਹਾਡੇ ਪਿੰਡ 'ਚ ਤੁਹਾਡਾ ਆਪਸੀ ਪਿਆਰ ਆ, ਤੁਸੀਂ ਬਹਿ ਉੱਠ ਲੈਂਦੇ ਹੋ, ਨਹੀਂ ਤਾਂ ਇਹ ਚੀਜ਼ ਨੂੰ ਕਿੰਨਾ ਕੁ ਮਿਸ ਕਰਦੇ ਹੋ, ਆਹ ਜਿਹੜੀ ਪਹਿਲਾਂ ਵਾਲੀਆਂ ਚੀਜ਼ਾਂ ਹੁੰਦੀਆਂ ਸੀ?
ਬਹੁਤ ਘੱਟ ਗਿਆ ਜੀ, ਬਹੁਤ। ਪਹਿਲਾਂ ਸਾਡੇ ਪਿੰਡ 'ਚ ਇੱਕ ਲੋਹੜੀ ਬਾਲਦੇ ਹੁੰਦੇ ਸੀਗੇ, ਸਾਰਾ ਪਿੰਡ ਉੱਥੇ ਹੀ।
ਅੱਛਾ ਜੀ।
ਹੁਣ ਤਾਂ ਕੋਈ ਜਾਂਦਾ ਹੀ ਨਹੀਂ ਹੈ ਲੋਹੜੀ 'ਤੇ। ਮੈਂ ਜੇ ਜਾਂਦਾ ਹੋਊਗਾ ਘਰੇ ਦੋ ਪਾਥੀਆਂ ਲਾਈਆਂ, ਮੱਥਾ ਫੋਰਮੈਲਿਟੀ ਕਰਦੇ, ਮੱਥਾ ਟੇਕਣਾ ਹੀ ਤਿਲਾਂ ਦਾ।
ਹੂੰ ਹੂੰ। ਹੁਣ ਤਾਂ ਮੇਰੇ ਖਿਆਲ ਉਹ ਜਿਹੜਾ ਲੋਹੜੀ ਦਾ ਉਹ ਬਾਲ ਕੇ ਉਹ ਗੀਤ ਜਿਹਾ ਗਾਉਂਦੇ ਹੁੰਦੇ ਜਿਹੜੇ ਪਰਿਵਾਰ ਵਾਲੇ, ਉਹ ਵੀ ਅੱਜ ਕੱਲ੍ਹ ਕਈਆਂ ਲੋਕਾਂ ਨੂੰ ਆਉਂਦਾ ਨਹੀਂ, ਮੂੰਹ ਬਸ ਐ ਮੇਰੇ ਊਂ ਕਰ ਲੈਂਦੇ ਨੇ ਵੀ ਜਿੰਨਾ ਗਾਉਂਦਾ ਹੁੰਦਾ।
ਹਾਂ, ਆਉਂਦੇ ਨਹੀਂ, ਆਉਂਦੇ ਨਹੀਂ। ਅੱਗੇ ਤਾਂ ਦੁਪਹਿਰ 'ਤੇ ਦੋ ਵਜੇ 'ਤੇ ਲੱਗ ਜਾਂਦੇ ਤੇ ਪਾਥੀਆਂ ਇਕੱਠੀਆਂ ਕਰਨ, ਨਿਆਣਿਆਂ ਨੂੰ ਨਾਲੇ ਗੁੜ ਗੜ ਇਕੱਠਾ ਕਰ ਲੈਣਾ, ਉੱਥੇ ਗੁੜ ਵੰਡੇ ਕਰਦੇ।
ਹੂੰ।
ਇਹ ਗੱਚਕਾਂ ਗੁੱਚਕਾਂ ਤਾਂ ਰਿਉੜੀਆਂ ਹੁਣ ਆਈਆਂ, ਗੁੜ ਨਾਲੇ ਖੁਸ਼ ਹੋ ਜੇ ਕਰਦੇ ਤੇ।
ਗੁੜ ਨਾਲ ਖੁਸ਼ ਹੁੰਦੇ।
ਹਾਂ,
ਅੱਛਾ ਬਾਪੂ ਜੀ, ਪਿੰਡਾਂ ਦੇ ਵਿੱਚ ਨਾ ਬਹੁਤ ਸਾਰੇ ਜਵਾਕ ਪਹਿਲਾਂ ਲੋਹੜੀ ਮੰਗਣ ਜਾਂਦੇ ਹੁੰਦੇ ਸੀ, ਉਹ ਅੱਜ ਦੇ ਸਮੇਂ ਤਾਂ ਹੁਣ ਹੈ ਨਹੀਂ ਮੇਰੇ ਖਿਆਲ, ਹਨਾ?
ਨਹੀਂ ਹੁਣ ਨਹੀਂ ਹੈਗੇ। ਇਹ ਜਿਹੜੇ ਸਿਆਲਕੋਟ ਦੇ ਅੰਮ੍ਰਿਤਸਰ ਹੋਇਆ, ਸਿਆਲਕੋਟ ਤੋਂ ਹੋਏ, ਇਹ ਲੋਹੜੀ ਮਨਾਉਂਦੇ, ਚਾਹੇ ਬੇਟੀ ਜੰਮੀ ਬੇਟੀ ਦੀ ਮਨਾਉਂਦੇ, ਜੇ ਬੇਟਾ ਹੋਇਆ ਫਿਰ ਤਾਂ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਸਾਰਾ ਜਸ਼ਨ।
ਜੀ। ਹੂੰ। ਸਾਡੇ ਉਧਰ ਤਾਂ ਗੁੱਡੀਆਂ ਵੀ ਬਹੁਤ ਉਡਾਉਂਦੇ, ਪਤੰਗਾਂ ਇੱਥੇ ਕਹਿ ਦਿੰਦੇ, ਸਾਡੇ ਉਧਰ ਗੁੱਡੀ ਕਹਿੰਦੇ ਨੇ।
ਸਾਡੇ ਨਹੀਂ ਪਤੰਗ ਉਡਾਉਂਦੇ ਇਹ ਤਾਂ, ਸਾਡੇ ਤਾਂ ਬਸੰਤ ਪੰਚਮੀ ਨੂੰ ਪਤੰਗ ਉਡਾਉਂਦੇ, ਲੋਹੜੀ ਨੂੰ ਨਹੀਂ ਸਾਡੇ।
ਉਡਾਉਂਦੇ, ਸਾਡੇ ਤਾਂ ਉਧਰ ਬਹੁਤ ਉੱਡਦੇ। ਲੋਹੜੀ ਨੂੰ ਨਹੀਂ ਉਡਾਉਂਦੇ, ਹਾਂਜੀ ਇਹ ਤਾਂ ਹੈ।
ਤੁਸੀਂ ਵੀ ਦੇਖਿਆ ਹੋਣਾ, ਤੁਸੀਂ ਉਰੇ ਰਹਿੰਦੇ ਸਾਡੇ ਏਰੀਏ 'ਚ ਕੋਈ ਹੈ ਨਹੀਂ ਰਿਵਾਜ ਸਾਡੇ ਪਤੰਗ।
ਨਹੀਂ, ਹਾਂਜੀ ਬਿਲਕੁਲ ਹੈ ਨਹੀਂ, ਬਿਲਕੁਲ। ਇਹ ਇਹ ਏਰੀਏ ਦੇ ਹਿਸਾਬ ਨਾਲ ਚੱਲਦਾ ਸਿਸਟਮ।
ਹਾਂ ਹਾਂ ਹਾਂ,
ਤੇ ਇਹਨਾਂ ਬਾਰੇ ਤੁਹਾਡਾ ਕੀ ਖਿਆਲ ਆ?
ਇਹ ਵਧੀਆ ਬੰਦੇ ਸਾਡੇ ਬੰਨਾ ਚੰਨਾ ਰੋਜ਼ ਇੱਕ ਦੂਸਰੇ ਚੌਥੇ ਦਿਨ ਸਾਡੇ ਦਰਸ਼ਨ ਹੁੰਦੇ ਰਹਿੰਦੇ, ਇੱਕ ਦੂਏ ਨੂੰ ਮਿਲਦੇ ਗਿਲਦੇ ਰਹਿੰਦੇ।
ਅੱਛਾ ਜੀ। ਅੱਛਾ ਜੀ।
ਹਾਂ
ਇਹਨਾਂ ਕੋ ਗੀਤਾਂ ਦਾ ਬੜਾ ਭੰਡਾਰ ਆ ਕਹਿੰਦੇ।
ਹਾਂ, ਇਹ ਰਾਈਟਰ ਵੀ ਆਪ ਹੈਗੇ।
ਹਾਂਜੀ।
ਹਾਂਜੀ।
ਜਦ ਸਭ ਕੁਝ ਨੇੜੇ ਲੱਗਣ ਦਾ ਫੇਰ ਰਿਸ਼ਤੇਦਾਰ ਯਾਰ ਦੋਸਤ ਦਾ ਘਰਾਂ ਆਉਣੇ ਤੇ ਹਟ ਜਾਂਦੇ, ਪੜੌਸੀ ਅੱਧ ਉਧਾਰ ਦੇਣਾ ਬੰਦ ਕਰ ਦਿੰਦੇ, ਕਹਿੰਦੇ ਇਹਨੇ ਕਿਹੜੇ ਸਾਡੇ ਮੋੜਨਾ ਹੈ।
ਇਹ ਹੂੰ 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 ਹੂੰ
ਫੇਰ ਕਹਿੰਦਾ ਉਹ ਕਿਆ ਕਹਿੰਦੀ, ਉਹ ਕਿਆ ਕਹਿੰਦਾ।
ਹੂੰ
ਕਹਿੰਦੀ ਘਰ ਵਿੱਚ ਖਾਣ ਪੀਣ ਨੂੰ ਕੁਝ ਨਾ, ਘਰ ਵਿੱਚ ਖਾਣ ਪੀਣ ਨੂੰ ਕੁਝ ਨਾ, ਢਿੱਡੋਂ ਭੁੱਖੇ ਰੋਣ ਨਿਆਣੇ ਵੇ, ਕਿਸੇ ਅੱਗੇ ਪਾ ਕੇ ਤਰਲਾ ਵੇ, ਕਿਸੇ ਦੀ ਕਰਕੇ ਮਿੰਨਤ ਤਰਲਾ, ਤੜੀ ਬੀਸਰ ਲਿਆ ਕਿਤੋਂ ਦਾਣੇ ਵੇ, ਕਿਸੇ ਦੀ ਕਰਕੇ ਮਿੰਨਤ ਤਰਲਾ।
ਹੂੰ।
ਉਹ ਬਾਪੂ ਦਾ ਜਿਵੇਂ ਡਿਪੂ ਖੁੱਲ੍ਹਾ, ਪਿਓ ਤੇਰੇ ਦਾ ਜਿਵੇਂ ਡਿਪੂ ਖੁੱਲ੍ਹਾ, ਤੂੰ ਤਾਂ ਇੰਜ ਰੌਲਾ ਪਾਉਂਦੀ ਨਹੀਂ ਤੀਜੇ ਦਿਨ ਆਟਾ ਮੁੱਕਦਾ। ਦੱਸ ਰੋਟੀ ਭਲਾ ਕਿਹੜੀ ਸੀ ਬਰਾਤ ਨੂੰ ਖਵਾਉਂਦੀ, ਨਹੀਂ ਤੀਜੇ ਦਿਨ ਆਟਾ ਮੁੱਕਦਾ। ਉਹ ਢਿੱਡੋਂ ਭੁੱਖੇ ਬੱਚੇ ਪਟਪਟ ਚੁੱਲ੍ਹਾ ਖਾ ਗਏ, ਢਿੱਡੋਂ ਭੁੱਖੇ ਬੱਚੇ ਪਟਪਟ ਚੁੱਲ੍ਹਾ ਖਾ ਗਏ, ਅਜੇ ਹੁਣੇ ਨਵਾਂ ਬਣਾਇਆ ਵੇ ਆਟਾ ਆਟਾ ਗਾਉਂਦਾ ਫਿਰਦਾ, ਵੇ ਉਹ ਤੇਰੇ ਨੇ ਘਰਾਠ ਜਿਵੇਂ ਹੁੰਦਾ ਲਾਇਆ, ਵੀ ਆਟਾ ਆਟਾ ਗਾਉਂਦਾ ਫਿਰਦਾ। ਉਹ ਗੱਲ ਕੋਈ ਭੁੰਜੇ ਪੈਣ ਨਾ ਦਿੰਦੀ, ਗੱਲ ਕੋਈ ਭੁੰਜੇ ਪੈਣ ਨਾ ਦਿੰਦੀ, ਜਦੇ ਮੋੜ ਜਵਾਬੀ ਨਹੀਂ ਬਾਲ ਨਾ ਕੋਈ ਛੱਡੂ ਸਿਰ ਤੇ, ਜੇ ਫੜ ਲਈ ਹੱਥ ਗਰਕਾਬੀ, ਬਾਲ ਨਾ ਕੋਈ ਛੱਡੂ ਸਿਰ ਤੇ।
ਹਾਂ ਹੂੰ ਹਾਂ
ਵੇ ਸੱਚੀ ਗੱਲ ਤੈਨੂੰ ਐਦਾਂ ਲੜਦੀ ਕਿਵੇਂ, ਵੇ ਸੱਚੀ ਗੱਲ ਤੈਨੂੰ ਐਦਾਂ ਲੜਦੀ ਜਿਵੇਂ ਲੜਦਾ ਏ ਫਨੀ ਯਾਰ ਕਾਲਾ, ਵੀ ਕਾਦੇ ਨਾਲ ਸਿਆਲ ਕੱਢਣਾ, ਉੱਤੋਂ ਪੋਹ ਮਾਘ ਦਾ ਵੀ ਆਉਣ ਵਾਲਾ ਪਾਲਾ, ਵੀ ਕਾਦੇ ਨਾਲ ਸਿਆਲ ਕੱਢਣਾ। ਉਹ ਨੰਗਾਂ ਦੀ ਤੂੰ ਧੀ ਮਜਾਜਣ, ਨੰਗਾਂ ਦੀ ਤੂੰ ਧੀ ਮਜਾਜਣ, ਕਿੱਥੋਂ ਪੱਲੇ ਪੈ ਗਈ, ਨੀ ਤਿੰਨ ਸੀ ਰਜਾਈਆਂ ਨਵੀਆਂ, ਦੱਸ ਉਹਨਾਂ ਨੂੰ ਬੁਲਾ ਭਲਾ ਕਿਹੜੀ ਲੈ ਗਈ, ਨੀ ਤਿੰਨ ਸੀ ਰਜਾਈਆਂ ਨਵੀਆਂ। ਉਹ ਰੋਂਦਾ ਫਿਰੇ ਰਜਾਈਆਂ ਨੂੰ ਵੀ, ਰੋਂਦਾ ਫਿਰੇ ਰਜਾਈਆਂ ਨੂੰ ਵੀ, ਨਾਲੇ ਮੇਰਾ ਟੂਮ ਤਗਾਦਾ, ਵੀ ਹੋ ਕੇ ਮਜਬੂਰ ਹਾਣੀਆਂ, ਸਾਰਾ ਵੇਚ ਵੇਚ ਕੇ ਟੱਬਰ ਨੇ ਖਾਧਾ, ਵੀ ਹੋ ਕੇ ਮਜਬੂਰ ਹਾਣੀਆਂ। ਇਹ ਬਾਦੇ ਨੇ ਕੜੀਆਂ ਵਾਲੇ, ਇਹ ਬਾਦੇ ਨੇ ਕੜੀਆਂ ਵਾਲੇ, ਇਹ ਵੀ ਲੇਖੇ ਤੂੰ ਵੀ ਲਾ ਲੈ, ਨੀ ਭੁੱਖੀਏ ਵੈਂਸਰੀਏ, ਨੀ ਤੂੰ ਸਦੀਆਂ ਦੀ ਭੁੱਖ ਨੂੰ ਮਿਟਾ ਲੈ, ਨੀ ਭੁੱਖੀਏ ਵੈਂਸਰੀਏ। ਠੀਕ ਹੈ ਜੀ। ਹੂੰ
ਇਹ ਬਾਪੂ ਨੇ ਤਾੜੀਆਂ ਬਣਦੀਆਂ ਨੇ ਇੱਥੇ ਤੇ ਤਾੜੀਆਂ ਵੱਜਣੀਆਂ, ਘਰ ਜਾ ਕੇ ਪਤਾ ਨਹੀਂ ਕੀ ਕੁਝ ਵੱਜਣਾ। ਇਹ ਜਿਹੜਾ ਬੀਬੀ ਦਾ ਤਵਾ ਲਾਇਆ ਨਾ ਤੁਸੀਂ, ਬੀਬੀ ਨੇ ਪੁੱਠਿਆਂ ਵਿਛਾ ਲੈਣਾ ਤੁਹਾਨੂੰ।
ਇਹ ਕੋਨਾ ਕੋਨਾ ਕਰਨਾ ਹੀ ਪਊਗਾ, ਹੇਠ ਪਤਾਉਣਾ ਹੀ ਪੈਣਾ।
ਨਹੀਂ ਫਿਰ ਜੇ ਬੀਬੀ ਨੂੰ ਆ ਕਲਿੱਪ ਪਹੁੰਚ ਗਈ, ਕਿਸੇ ਰਿਸ਼ਤੇਦਾਰ ਨੇ ਦਿਖਾ ਦਿੱਤੀ ਵੀ ਇਹਨੂੰ ਐਂ ਕਹਿੰਦਾ ਬਾਪੂ, ਫੇਰ ਕੀ ਬਣੂ?
ਨਹੀਂ ਹੁੰਦਾ ਹੀ ਆਮ ਇੱਕਣਾ ਹੀ, ਇਹ ਕਹਿਣ ਫੜਨਾ ਬਣਾਉਣਾ ਕਿਆ
ਅੱਛਾ ਬਾਪੂ ਜੀ, ਬੀਬੀ ਗੁੱਸਾ ਆਉਂਦਾ ਕਦੀ ਕਦੀ ਤੁਹਾਡੇ ਤੇ?
ਨਾ ਮੇਰੇ ਗੁੱਸਾ ਕਦੇ ਆਊਗਾ?
ਨਹੀਂ ਬੀਬੀ ਨੂੰ
ਬੀਬੀ ਨੂੰ ਕਾਹਤੇ ਆਊਗਾ ਗੁੱਸਾ?
ਨਹੀਂ, ਵੈਸੇ ਉਦਾਂ।
ਯਾਰ ਮੈਂ ਤਾਂ ਦੱਸ ਉਹ ਸੋ ਨਾ ਸੋਲਾਂ ਘੰਟੇ ਦਾ ਕੰਮ ਕਰਦਾ, ਚੌਵੀ ਘੰਟੇ ਬਾਅਦ ਗੁੱਸਾ ਕਾਹਤੇ ਆਊਗਾ? ਗੁੱਸਾ ਤਾਂ ਆਊਗਾ ਜੇ ਵਿਹਲਾ ਰਹੂੰਗਾ ਮੈਂ। ਹੁਣ ਜਿਹੜਾ ਅੱਜ ਦਾ ਦਿਨ ਹੈ ਨਾ, ਅੱਜ ਸਾਡੇ ਗਿਆਨੀ ਹੈ ਨਾ ਸਾਡੇ, ਕਈ ਵਾਰੀ ਗੁੱਸਾ ਵੀ ਨਾ ਕਰੇ, ਹੈ ਤਾਂ ਸਾਰੇ ਗਿਆਨੀ ਆਪਾਂ।
ਹਾਂਜੀ ਹਾਂਜੀ
ਇਹਨਾਂ ਨੇ ਸਾਡਾ ਖਾਣਾ ਪੀਣਾ ਹੀ ਬੰਦ ਕਰਤਿਆ।
ਬਿਲਕੁਲ।
ਘਰਾਂ ਮੀਟ ਨਹੀਂ ਬਾਲਣਾ ਜੀ, ਆਂਡਾ ਨਹੀਂ ਬਾਲਣਾ ਜੀ, ਹੈਂ ਨਹੀਂ ਆਮ ਮੀਟ ਸ਼ੀਟ ਖਾਂਦੇ ਤੇ ਸਾਲੇ ਨਾ ਠੰਡ ਲੱਗਣੀ ਨਾ ਉਹ ਲੱਗਣੀ।
ਹਾਂਜੀ ਹਾਂਜੀ ਹਾਂ
ਹੁਣ ਲੋਈਆਂ ਲਈ ਜਾਓ, ਇਕੱਠੇ ਹੋਈ ਲਈ ਲੋਈਆਂ।
ਹਜੇ ਖਾਣਾ ਹੀ ਕੁਛ ਨਹੀਂ ਹੈ। ਹੈਂ
ਅੱਛਾ ਬਾਪੂ ਜੀ, ਇੱਕ ਚੀਜ਼ ਦੱਸੋ ਵੀ ਪਹਿਲਾਂ ਸਿਆਲ 'ਚ ਬੀਬੀਆਂ ਪੰਜੀਰੀ ਬਣਾਉਂਦੀਆਂ ਸੀ।
ਦੇਖ ਮੈਂ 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 ਤੁਹਾਨੂੰ ਦੱਸਦਾ, ਅਸੀਂ ਗਰੀਬੀ ਜਿੰਨੀ ਇੰਨੀ ਇੰਨੀ ਗਰੀਬੀ ਕੱਟੀ ਹੈ ਨਾ, ਕਿਸੇ ਦਾ ਨਹੀਂ ਕੱਟੀ ਹੋਣੀ।
ਹੂੰ ਹੂੰ ਅੱਛਾ ਜੀ।
ਉਹ ਪਰ ਖਾਣਾ ਪੀਣਾ ਖੁੱਲ੍ਹਾ ਤਾ।
ਅੱਛਾ ਜੀ।
ਹੂੰ ਆਹ ਸਾਡੇ ਚਾਚਾ ਬੈਠੇ ਇੱਥੇ, ਨੱਬੇ ਸਾਲ ਦੀ ਉਮਰ ਹੈ।
ਅੱਛਾ ਜੀ। ਅੱਛਾ ਜੀ।
ਉਹ ਇਹ ਬੜਾ ਕਿਆ ਕਹਿੰਦੇ ਵੀ ਸਾਲੇ ਗਰੀਬੀ ਅਮੀਰ ਤਾਂ ਆਉਂਦੇ ਜਾਂਦੇ ਰਹਿਣੀ, ਖਾਣਾ ਪੀਣਾ ਨਾ ਘੱਟ ਕਰੋ।
ਅੱਛਾ ਅੱਛਾ। ਹੂੰ।
ਜੇ ਸਾਲੇ ਪੈਸੇ ਸਿਰ ਚੜ੍ਹ ਕੇ ਹੋਰ ਚੜ੍ਹ ਜੂਗੇ, ਆਪੇ ਉਤਰ ਜੂਗੇ। ਹੂੰ ਜੇ ਕਹੀ ਜਾਂ ਇਕੱਠੇ ਹੋਈ ਜਾਂ ਵੀ ਮਰ ਜੂਗੇ, ਕਰਜ਼ਾ ਸਿਰ ਚੜ੍ਹ ਗਿਆ ਜੀ।
ਇਹ ਗੱਲ ਠੀਕ ਹੈ। ਹੂੰ
ਅੱਛਾ, ਕਰਜ਼ੇ ਬਿਨਾਂ ਜ਼ਿਮੀਂਦਾਰ ਤਰੱਕੀ ਨਹੀਂ ਕਰਦਾ ਹੈ। ਹੂੰ ਜੇ ਕਰਜ਼ੇ ਡਰੀ ਜਾਓਗੇ ਫਿਰ ਨਹੀਂ ਤਰੱਕੀ ਕਰਦਾ।
ਹੂੰ ਇਹ ਵੀ ਗੱਲ ਹੈ। ਫੇਰ ਨਹੀਂ ਕਰਦਾ, ਆ ਗਿਆ ਤਾਂ ਲੈ ਵੀ ਜਾਣਾ।
ਹੂੰ ਉਹ ਆਪੇ ਲੈ ਜੂਗਾ। ਹੁਣ ਨਹੀਂ ਸਾਡੇ ਨਿਆਣੇ ਲਾਉਂਗੇ ਉੱਥੇ ਕਿਤੇ ਉੱਪਰ ਚ ਗਿਰਦਾ ਹੈਂ।
ਇਹ ਗੱਲ ਠੀਕ ਹੈ, ਇਹ ਗੱਲ ਠੀਕ ਹੈ।
ਨਹੀਂ, ਹੁਣ ਜਿਹੜੇ ਬੜੇ ਬੜੇ ਉਹ ਹੈ ਲੋਕ, ਉਹ ਬੈਂਕਾਂ ਨੂੰ ਖਾ ਗਏ।
ਹਾਂਜੀ। ਹੂੰ
ਸਾਡਾ ਜੇ ਪੰਜ ਸੱਤ ਲੱਖ ਹੈ, ਉਹ ਤਾਂ ਲੋਕ ਕਹੀ ਜਾਂਦੇ ਫਲਾਣੇ ਤੇ ਸਾਲੇ ਦਾ ਇੰਨਾ ਕਰਜ਼ਾ ਹੈ ਵੀ ਉਹਦਾ ਮੋੜਨਾ ਤੁਹਾਨੂੰ, ਤੁਸੀਂ ਤਾਂ ਨਹੀਂ ਮੋੜਨਾ ਉਹਦਾ।
ਹੂੰ ਇਹ ਗੱਲ ਠੀਕ ਹੈ। ਇਹ ਲੋਕ ਆਪਣਾ ਨਹੀਂ ਸੋਚਦੇ, ਅਗਲੇ ਦਾ ਕਹੀ ਜਾਣਗੇ ਫਲਾਣੇ ਤੇ ਇੰਨਾ ਕਰਜ਼ਾ।
ਦੇਖ ਦੇਖ ਸਾਡੇ ਮੁੰਡਾ ਇੱਕ ਹੈ ਸ਼ਬਨਾ, ਸਾਰੇ ਹੀ ਜਾਣਦੇ ਉਹਨੂੰ।
ਹਾਂਜੀ। ਅੱਛਾ ਜੀ।
ਉਹਦੀ ਮੈਂ ਕਿਹਾ ਸੌ ਕਿੱਲੇ ਦੀ ਖੇਤੀ ਹੈ, ਫਸਲ ਜਾ ਕੇ ਦੇਖ ਲੈ ਇੱਕ ਨੰਬਰ, ਉਹਦੇ ਗੁਣ ਗਾਈ ਜਾਂਦੇ ਇੰਨਾ ਇੰਨਾ ਕਰਜ਼ਾ।
ਅੱਛਾ ਜੀ।
ਮੈਂ ਵੀ ਤੁਸੀਂ ਮੋੜਨਾ ਉਹਦਾ ਹੈਂ, ਤੁਹਾਨੂੰ ਦੱਸ ਕੇ ਵੀ ਕਰੇ ਕੰਮ ਉਹ ਕਰਦਾ, ਕੰਮ ਇੱਕ ਨੰਬਰ ਕਰਦਾ, ਕੋਈ ਨਸ਼ਾ ਨਹੀਂ ਪੱਤਾ ਨਹੀਂ ਹੈਂ, ਸ਼ੌਂਕ ਅਗਲੇ ਦਾ।
ਗੱਲ ਤਾਂ ਠੀਕ ਹੈ। ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੂੰ
ਅੱਛਾ ਬਾਪੂ ਜੀ, ਮੈਨੂੰ ਇਹ ਇੱਕ ਚੀਜ਼ ਦੱਸਿਓ।
ਅੱਛਾ, ਇੱਕ ਚੀਜ਼ ਹੋਰ ਹੋ ਗਈ, ਸਾਡਾ ਜਿਹੜਾ ਸਾਡਾ ਜਿਹੜਾ ਸਿਸਟਮ ਹੈ ਨਾ, ਸਾਨੂੰ ਆਪਣੇ ਘਰ ਦਾ ਪੂਰਾ ਫਿਕਰ ਨਹੀਂ, ਪੜੋਸੀਆਂ ਦੀ ਫਿਕਰ ਜ਼ਿਆਦਾ ਵੱਡ ਵੱਡ ਖਾਈ ਜਾਂਦਾ।
ਹਾਂਜੀ, ਮੇਰਾ ਸਵਾਲ ਆਉਣ ਤੋਂ ਪਹਿਲਾਂ ਜਵਾਬ। ਹਾਂਜੀ।
ਜੇ ਤਾਂ ਕੋਈ ਬਣਾ ਲਿਆ ਤਾਂ ਉਹ ਪੈਸੇ ਕਿੱਥੇ ਤੇ ਆਏ ਹੈਂ, ਜੇ ਸਾਡਾ ਲੋਨ ਲਿਆ ਤਾਂ ਕਾਹਤੇ ਲਿਆ, ਹੁਣ ਸਾਲਾ ਮਰੂਗਾ, ਮੋੜੂਗਾ ਕਿੱਕਣਾ ਵੀ ਸਾਲਾ ਆਪੇ ਮੋੜੂਗਾ ਜਿਹਨੇ ਲਿਆ, ਤੁਹਾਨੂੰ ਦੱਸ ਕੇ ਟੈਨਸ਼ਨ
ਅੱਛਾ। ਇਹ ਬਾਪੂ ਨੇ ਜਿਹੜੀਆਂ ਗੱਲਾਂ ਕਹੀ ਨਾ, ਵਲੇਟ ਵਲੇਟ ਮਾਰੀਆਂ ਸ਼ਰੀਕਾਂ ਦੇ।
ਨਾ। ਹੁਣ ਤਾਂ ਇੱਕ ਨਹੀਂ
ਇਹ ਸੱਚੀ, ਇਹ ਸੱਚੀ ਗੱਲ ਹੈ ਬਈ, ਇਹ ਸੱਚੀਆਂ ਗੱਲਾਂ। ਅੱਛਾ ਬਾਪੂ ਜੀ, ਇੱਕ ਗੱਲ ਹੈ ਵੀ ਮਤਲਬ ਇਹ ਵਾਕਿਆ ਗੱਲ ਸਹੀ ਆ, ਆਂਢ ਗੁਆਂਢ ਹੀ ਕਹਿਣ ਲੱਗ ਪੈਂਦਾ।
ਦੇਖ, ਮੈਨੂੰ ਆਪਣੇ ਘਰ ਤੋਂ ਪਤਾ ਪਤਾ ਕੀ ਜੇ ਸਾਡੇ ਬਜ਼ੁਰਗਾਂ ਨੇ, ਮੇਰਾ ਪਿਓ ਤਾਂ ਮੰਨ ਲਿਆ ਚਾਚਾ ਜੀ ਆ, ਸੰਨ ਚੌਂਹਠ ਦੇ ਵਿੱਚ ਉਹ ਟਾਈਮ ਦੋ ਹਜ਼ਾਰ ਨੂੰ ਕਿੱਲਾ ਵਿਕਦਾ ਉਰੇ।
ਹੂੰ ਹੂੰ ਹੂੰ
ਉਹ ਟਾਈਮ ਇਹਨੇ ਲੋਨ ਲੈ ਕੇ ਪੰਜ ਕਿੱਲੇ ਜ਼ਮੀਨ ਦੇ ਲੈ ਲਏ।
ਹੂੰ
ਲੋਕ ਕਹਿੰਦੇ ਜੀ ਇਹ ਤਾਂ ਸਾਡੇ ਪਹਿਲੀ ਵੀ ਵੇਚ ਦੂੰਗੇ, ਪਹਿਲੀ ਵੀ ਗਈ ਇਹਨਾਂ ਦੀ ਤਾਂ, ਕੋਈ ਕੁਛ ਕਹੇ ਕੋਈ ਕੁਛ ਕਹੇ।
ਹੂੰ ਹੂੰ
ਉਹਨੇ ਸਾਨੂੰ ਦੋ ਪੁਸ਼ਤਾਂ ਹੈਰਾਨ ਤਾਂ ਕਰਿਆ, ਪਰ ਉਹ ਕਰੋੜਾਂ ਰੁਪਏ ਇਕੱਠਾ ਹੋ ਗਿਆ।
ਹੂੰ
ਹੈਰਾਨ ਕਰਿਆ ਬਹੁਤ। ਕਈ ਵਾਰ ਜਿਹੜੀ ਫਸਲ ਹੋਣੀ ਕਿਸ਼ਤਾਂ 'ਚ ਲੱਗ ਜਾਣੀ ਆ, ਫੇਰ ਉਹੀ ਭੁੱਖ ਨਾਲ ਗਿਲ ਘੁਲਣਾ।
ਹੂੰ
ਹਾਂ ਹਾਂ ਹੈਂ
ਹਾਂ।
ਤੇ ਵੀ ਰੋਟੀ ਨਸੀਬ ਨਹੀਂ ਹੋਈ, ਐਵੇਂ ਝੂਠ ਬੋਲੇ
ਕਿਸੇ ਨੂੰ ਹਜਮ ਹੋਵੇ ਨਾ ਹੋਵੇ, ਤੁਹਾਡੀਆਂ ਗੱਲਾਂ ਬਹੁਤ ਘੱਟ ਲੋਕਾਂ ਨੂੰ ਹਜਮ ਹੋਣੀਆਂ। ਉਹਨਾਂ ਕਹਿਣਾ ਬਾਪੂ ਸਿੱਧਾ ਹੀ ਆਉਂਦਾ ਕੰਮ।
ਨਹੀਂ, ਸਿੱਧਾ ਨਹੀਂ, ਮਤਲਬ ਸਿਸਟਮ ਸਾਡਾ ਹੋ ਗਿਆ ਨਾ, ਸਿਸਟਮ ਸਾਡਾ ਹੋ ਗਿਆ।
ਨਹੀਂ, ਗੱਲ ਸੱਚੀ ਆ ਤੁਹਾਡੀ। ਹੂੰ ਬਿਲਕੁਲ ਸਹੀ ਗੱਲ ਹੈ ਜੀ। ਆਪਾਂ ਬਾਪੂ ਜੀ ਤੇ ਦੁਬਾਰਾ ਮੁੜ ਕੇ ਆਵਾਂਗੇ। ਇੱਧਰ ਭਾਊ ਜੀ ਹੋਣਾ ਜੈਕਟ ਪਾਈ ਆ। ਅੱਛਾ, ਮੈਨੂੰ ਸੱਚੀ ਦੱਸੋ, ਡਾਈ ਲਾਉਂਦੇ ਹੋ?
ਹਾਂਜੀ ਹਾਂਜੀ।
ਠੀਕ ਆ, ਆਪਾਂ ਬਕਾ ਲਈਦਾ ਨਾਲ ਹੀ।
ਆਪਾਂ ਲੁਕਣ ਨਹੀਂ ਦੇਣਾ ਕੰਮ। ਹੋਰ ਸੁਣਾਓ, ਕਿੱਦਾਂ, ਠੀਕ ਠਾਕ?
ਬਸ ਠੀਕ ਹੈ ਜੀ।
ਇਹ ਫਿਰ ਬਾਪੂ ਜੀ ਨੇ ਜਿਹੜੀਆਂ ਵਲੇਟ ਵਲੇਟ ਸਿੱਟੀਆਂ, ਇਹ ਗੱਲ ਸੱਚੀ ਆ ਹਨਾ?
ਸੱਚੀ ਜੀ ਗੱਲ, ਵਧੀਆ, ਬਹੁਤ ਵਧੀਆ ਗੱਲ ਹੈ ਜੀ।
ਆਪਣਾ ਫਿਕਰ ਲੋਕਾਂ ਨੂੰ ਘੱਟ ਹੁੰਦਾ, ਗਵਾਂਢ 'ਚ ਕੀ ਹੋ ਰਿਹਾ ਵੇਖਿਓ, ਇਹਨਾਂ ਤੇ ਰੋਜ਼ ਹੀ ਬੱਕਰਾ ਧਰ ਲੈਂਦੇ, ਪਤਾ ਨਹੀਂ ਕਿੱਥੋਂ ਆਉਂਦੇ ਇਹਨਾਂ ਕੋਲ।
ਹਾਂਜੀ। ਨਹੀਂ, ਅੱਜ ਕੱਲ੍ਹ ਹੈ ਹੀ ਜ਼ਮਾਨਾ ਇੱਦਾਂ ਜੀ, ਦੂਜੇ ਨੂੰ ਦੇਖ ਕੇ ਨਾ ਆਪਾਂ ਲੋਕਾਂ ਨੇ ਦੁੱਖ ਖੁਦ ਛੇੜੇ ਹੋਏ।
ਹੂੰ
ਦੂਜੇ ਦੀ ਫੈਸਿਲਿਟੀ ਨੂੰ ਦੇਖ ਕੇ ਆਪਾਂ ਨੇ ਖੁਦ ਬਿਮਾਰੀਆਂ ਛੇੜੀਆਂ ਵੀ ਇਹ ਬੰਦਾ ਕਿਵੇਂ ਉੱਪਰ ਹੋ ਗਿਆ।
ਹੂੰ ਹਾਂ,
ਆਪਣਾ ਕੰਮ ਨਹੀਂ ਕਰਨਾ, ਦੂਜੇ ਨੂੰ ਦੇਖ ਕੇ ਬੰਦਾ ਚਲੀ ਜਾਂਦਾ ਹੈ।
ਜੇ ਆਂਦੇ ਗਵਾਂਢੀ ਗੱਡੀ ਲੈ ਲੇ ਤੇ ਉਰਲੇ ਗਵਾਂਢੀ ਜਨਾਨੀ ਬਿਮਾਰ ਹੁੰਦੀ, ਹਾਏ ਪਤਾ ਨਹੀਂ ਕਿੱਥੋਂ ਲੈ ਲਈ ਇਹਨਾਂ ਨੇ।
ਹਾਂਜੀ ਹਾਂਜੀ, ਹੈ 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 ਹੀ ਸਿਸਟਮ ਇੱਦਾਂ ਜੀ।
ਹੈ ਜੀ ਇਹਦਾ।
ਅੱਗੇ ਸਿਸਟਮ ਹੋਰ ਸੀ, ਅੱਗੇ ਲੋਕ ਹੀ ਮਦਦ ਕਰਾਉਂਦੇ ਸੀ, ਖੁਸ਼ ਹੁੰਦੇ ਸੀਗੇ ਵੀ ਚਲੋ ਜੀ ਉਹਦੇ ਕੋਲ ਸੰਦਾ ਆਪਾਂ ਲੈ ਲਾਂਗੇ।
ਹੂੰ ਹੂੰ
ਪਰ ਅੱਜ ਕੱਲ੍ਹ ਉਲਟਾ ਸਿਸਟਮ, ਵੀ ਸਾਲਾ ਲੈ ਕਿੱਥੋਂ ਆਇਆ।
ਉਹ ਫਿਰ ਆਂਦੇ ਵੀ ਉਹ ਆਪਣੀ ਤਰੱਕੀ ਵੱਲ ਨਹੀਂ ਵੇਖਦੇ, ਇਹ ਵੇਖਦੇ ਵੀ ਉਹਦੀ ਗੱਡੀ ਤੇ ਝਰੀਟਾਂ ਪਾਉਣੀਆਂ ਕਿਵੇਂ ਹੈ।
ਹਾਂਜੀ ਹਾਂਜੀ ਹਾਂਜੀ, ਇਹੀ ਹੈ। ਹਾਂਜੀ ਹਾਂਜੀ, ਇੱਦਾਂ ਹੀ, ਹਾਂਜੀ ਪੱਕੀ, ਹਾਂਜੀ।
ਇਹ ਗੱਲ ਸੱਚੀ ਹੈ। ਹੂੰ ਹੋਰ ਸੁਣਾਓ ਨਵੀਤਾ ਜੀ, ਤੁਹਾਡਾ ਬਚਪਨ ਕਿਵੇਂ ਲੰਘਿਆ?
ਬਸ ਠੀਕ ਹੈ ਜੀ। ਬਹੁਤ ਵਧੀਆ ਲੰਘਿਆ ਬਚਪਨ ਜੀ।
ਤੁਸੀਂ ਬਾਪੂ ਨਾਲ ਮਾੜਾ ਮੋਟਾ ਸਮਾਂ ਕਦੀ ਬਿਤਾਇਆ, ਇਹਨਾਂ ਨਾਲ ਬੈਠੇ ਕਦੀ?
ਨਹੀਂ, ਇਹਨਾਂ ਨਾਲ ਨਹੀਂ ਬੈਠੇ ਜੀ, ਘੱਟੇ ਬੈਠੇ ਕਦੇ, ਚਲੋ ਰਸਤੇ 'ਚ ਮਿਲ ਗਏ।
ਘੱਟ ਘੱਟ ਮੌਕਾ ਮਿਲ ਜੇ।
ਹਾਂਜੀ ਹਾਂਜੀ।
ਹੂੰ
ਬਾਕੀ ਪੁਰਾਣਾ ਸਮਾਂ ਤਾਂ ਇੱਦਾਂ ਜੀ, ਜੋ ਸਿਸਟਮ ਨਹੀਂ ਮੁੜ ਕੇ ਆ ਸਕਦਾ।
ਹੂੰ
ਉਸ ਟਾਈਮ ਦਾ ਸਮਾਂ ਬੜਾ ਪਿਆਰ ਸੀਗਾ ਲੋਕਾਂ 'ਚ, ਇਕੱਠੇ ਕੰਮ ਕਰਦੇ ਸੀਗੇ, ਬੀੜੀਆਂ ਕਰਦੇ ਸੀਗੇ, ਇਕੱਠਿਆਂ ਖੇਤੀ ਕਰਨੀ।
ਹੂੰ ਹੂੰ
ਚਲੋ ਬਾਕੀ ਸੰਦੇ ਵੀ ਘੱਟ ਸੀਗੇ। ਹੁਣ ਇਸ ਟਾਈਮ ਜ਼ਮਾਨਾ ਇੱਦਾਂ ਦਾ, ਇਹਨਾਂ ਦਾ ਸੰਦਾ ਵੀ ਬਹੁਤ ਹੋ ਗਿਆ, ਆਪਣੇ ਕੋਲ ਟਾਈਮ ਵੀ ਨਹੀਂ ਹੈ ਕਿਸੇ ਨਾਲ।
ਹੂੰ
ਅਤੇ ਵਿਆਹ 'ਤੇ ਜਾਂਦੇ ਸੀਗੇ ਹਫ਼ਤਾ ਪਹਿਲਾਂ, ਜਦੋਂ ਮਠਿਆਈ ਖਤਮ ਹੁੰਦੀ ਉਦੋਂ ਅਸੀਂ ਉੱਠ ਕੇ।
ਉਦੋਂ ਆਉਂਦੇ ਸੀ, ਬਿਲਕੁਲ।
ਅਤੇ ਹੁਣ ਤਾਂ ਸਮਾਂ ਇੰਨਾ ਮਾੜਾ ਆ ਗਿਆ ਕਿ ਆਪਣੇ ਪਰਿਵਾਰ ਦੇ ਚਾਰ ਜੀਅ ਨੇ, ਚਾਰੇ ਅੱਡ ਅੱਡ ਹੈ।
ਅੱਡ ਅੱਡ,
ਉਹ ਸਮਾਂ ਮੁੜ ਕੇ ਨਾ ਆਉਣਾ ਨਾ ਆ ਸਕਦਾ।
ਬਿਲਕੁਲ ਸਹੀ ਗੱਲ।
ਕਿਉਂ ਦੇਖੋ ਹੁਣ ਅੱਜ ਕੱਲ੍ਹ ਬੱਚਾ ਅੱਗੇ ਕੀ ਹੁੰਦਾ, ਮਾਂ ਬਾਪ ਅਗਰ ਚਾਚਾ ਤਾਇਆ ਬੱਚੇ ਨੂੰ ਕਹਿ ਦੇ ਕੰਮ ਹੋਊਗਾ ਤਾਂ ਹੁੰਦਾ ਸੀ। ਅੱਜ ਕੱਲ੍ਹ ਬੱਚੇ ਕਮਾਂਡ ਮਾਂ ਬਾਪਾਂ 'ਤੇ ਕਰਦੇ ਨੇ ਅਤੇ ਮਾਂ ਬਾਪ ਨਹੀਂ ਕਰ ਸਕਦਾ।
ਬਿਲਕੁਲ।
ਜ਼ਮਾਨਾ ਬਹੁਤ ਮਾੜਾ ਆ ਗਿਆ ਅਤੇ ਅੱਗੇ ਜ਼ਮਾਨਾ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਇਹ ਤੋਂ ਵੀ ਮਾੜੀ ਆ ਰਹੀ ਹੈ।
ਹੂੰ
ਅਤੇ ਸਿਆਣਿਆਂ ਦੀ ਕਦਰ ਨਹੀਂ ਹੈ। ਉਹ ਜ਼ਮਾਨਾ ਹੁਣ ਵੀ ਮਤਲਬ ਮੁੜ ਕੇ ਆਉਣਾ ਕਿ ਅਸੀਂ ਉਹ ਜ਼ਮਾਨਾ ਵੀ ਦੇਖ ਲਿਆ ਕਿ ਸੱਠ ਸਾਲ ਦੀ ਉਮਰ ਤੋਂ ਹੋਰ ਚੱਲੀ ਮੇਰੀ।
ਬਦਲਦਾ ਯੁੱਗ ਦੇਖਿਆ ਤੁਸੀਂ।
ਹਾਂ, ਉਹ ਦੇਖ ਲਿਆ ਅਤੇ ਹੁਣ ਇਹ ਵੀ ਦੇਖ ਰਹੇ ਹਾਂ।
ਹੂੰ
ਉਹ ਜ਼ਮਾਨਾ ਮੁੜ ਕੇ ਨਹੀਂ ਆਉਣਾ।
ਹੂੰ
ਪਿਆਰ ਸੀਗਾ, ਅਕਸਰ ਬਿਮਾਰੀਆਂ ਘੱਟ ਸੀਗੀਆਂ, ਹੱਥੀਂ ਕੰਮ ਕਰਦੇ ਸੀਗੇ।
ਬਿਲਕੁਲ।
ਅੱਛਾ, ਹੁਣ ਟਾਈਮ ਨਹੀਂ ਲੋਕਾਂ ਕੋਲੇ। ਉਸ ਟਾਈਮ ਦੇਖ ਲਓ, ਪੈਲਸ ਵਿੱਚ ਜਾਣਾ ਤਾਂ ਟਾਈਮ ਨਹੀਂ ਹੈ ਵੀ ਮੌਕੇ 'ਤੇ ਜਾਂਦੇ।
ਹੂੰ
ਉਦੋਂ ਟਾਈਮ ਵੀ ਖੁੱਲ੍ਹ ਸੀਗਾ ਕਿ ਖੇਤੀ ਹੱਥਾਂ ਨਾਲ ਕਰਦੇ ਸੀਗੇ।
ਬਿਲਕੁਲ। ਹੂੰ
ਵੀ ਹੁਣ ਉਹ ਜ਼ਮਾਨਾ ਨਹੀਂ ਮੁੜ ਕੇ ਆ ਸਕਦਾ। ਵੀ ਜਿਹੜਾ ਸਾਡਾ ਬਚਪਨ ਹੈ ਉਹ ਅਸੀਂ ਯਾਦ ਕਰਦੇ, ਬੱਚਿਆਂ ਨੂੰ ਵੀ ਕਹਿੰਦੇ ਬਈ ਉਹ ਜ਼ਮਾਨਾ ਮੁੜ ਕੇ ਨਹੀਂ ਆਉਣਾ।
ਬਿਲਕੁਲ।
ਹਾਂਜੀ
ਵੇਖੋ ਤੁਸੀਂ ਅੱਜ ਦੇ ਸਮੇਂ 'ਚ ਵੀ ਨੇ, ਪਰ ਫ- ਸਰਦਾਰ ਜੀ ਨੇ ਆਪਣਾ ਆਪ ਨੂੰ ਘੈਂਟ ਰੱਖਿਆ ਤੇ ਫੈਸ਼ਨ ਪੂਰਾ ਘੈਂਟ। ਅੱਛਾ ਸਰਦਾਰ ਸਾਹਿਬ, ਕੁੰਡੀਆਂ ਮੁੱਛਾਂ ਦਾ ਰਾਜ?
ਹਾਂਜੀ। ਖੁੰਡੀਆਂ ਮੁਰਸ਼ਾ ਇੱਦਾਂ ਜੀ, ਮੈਂ ਆਰਮੀ ਸੀਗਾ, ਐਕਸਮੈਨ, ਅਤੇ ਉੱਥੇ ਡਿਊਟੀਆਂ ਡਾਟੀ ਤੈਨੂੰ ਪਤਾ ਹਮੇਸ਼ਾ ਟਰਨ ਆਊਟ ਹੁੰਦਾ ਅਤੇ ਉਹੀ ਆਦਤ ਪਈ ਹੋਈ ਹੈ, ਟਾਈਮ ਨਾਲ ਉੱਠਣਾ, ਟਾਈਮ ਨਾਲ ਮੇਨਟੇਨੈਂਸ ਕਰਨਾ ਸਰੀਰ ਦਾ, ਇਸ ਕਰਕੇ ਉਹੀ।
ਅੱਛਾ, ਹਾਂਜੀ। ਹੂੰ ਹਾਂ,
ਹਾਂਜੀ।
ਮੈਂ ਕਹਿੰਦਾ ਵੀ ਫੌਜੀ ਸਾਹਿਬ ਨੇ ਮੁੱਛਾਂ ਦੇ ਐ ਵੱਟ ਮਾੜਾ ਜਿਹਾ ਵੀ ਢਿੱਲਾ ਨਹੀਂ ਹੋਣ ਦਿੱਤਾ ਕਿਤੇ। ਫੌਜੀ ਸਾਹਿਬ, ਇਹ ਸ਼ੁਰੂ ਤੋਂ ਇਸ ਤਰ੍ਹਾਂ ਰੱਖੀਆਂ ਤੁਸੀਂ?
ਇਹ ਸ਼ੁਰੂ ਤੋਂ ਆ ਜੀ।
ਅੱਛਾ ਜੀ।
ਹਾਂ, ਸ਼ੁਰੂ ਤੋਂ ਇੱਦਾਂ ਨਾ ਉਹ ਸਾਲੀ ਉਹ ਖੁੱਲ੍ਹੀਆਂ ਰਹਿਣ, ਮੂੰਹ 'ਚ ਪਈ ਜਾਂਦੀਆਂ ਅਤੇ ਉਹਨੂੰ ਸਵਾਰ ਕੇ ਰੱਖੋ।
ਹੂੰ ਸਵਾਰ ਕੇ
ਹੁਣ ਖਾਣਾ ਪੀਣਾ ਲੱਸੀ ਲਿਬੜੀ ਰਹਿੰਦੀ ਹੈ, ਦਹੀਂ ਲਿਬੜਿਆ ਰਹਿੰਦਾ, ਇਸ ਕਰਕੇ ਕੁੰਡਲੀਆਂ ਕਰਕੇ ਰੱਖੋ।
ਐ ਐ ਕਰਕੇ ਰੱਖੋ, ਕੰਮ ਘੈਂਟ ਆ।
ਹਾਂਜੀ
ਬਹੁਤ ਵਧੀਆ ਜੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਠਾਕ।
ਸਾ ਮੈਂ ਕਹਿੰਦਾ ਬਹੁਤ ਸੋਹਣਾ ਪਰਨਾ ਬੰਨਿਆ ਤੁਸੀਂ, ਇਹ ਕੱਲਾ ਕੱਲਾ ਪੱਲਾ ਦਿਖ ਰਿਹਾ, ਪੇਚ ਦਿਖ ਰਿਹਾ ਇਹਦਾ।
ਮੇਰਾ ਆਪਣਾ ਇਤਨਾ ਰਿਸ਼ਤੇਦਾਰੀ ਮੇਂ ਜਾਣਾ ਤਾਂ ਵੀ ਇਹੀ ਬੰਨਣਾ ਬਸ।
ਅੱਛਾ ਜੀ, ਪੂਰੀ ਗੱਲਬਾਤ ਹੈ, ਮਤਲਬ ਇੱਕੋ ਹੀ ਲੁੱਕ ਰੱਖੀ ਆ ਕਹਿਣਾ ਹੈ, ਜਾਕਟ ਪਾ ਕੇ, ਕੁੜਤਾ ਪਜਾਮਾ ਪਾ ਕੇ, ਲੋਈ ਲੈ ਕੇ ਹੈਂ।
ਨਾ ਜੀ ਸੀ ਬਹੁਤ। ਹਾਂਜੀ, ਪਹਿਲਾਂ ਤੋਂ ਹੀ।
ਤੇ ਇਹ ਇਹਨਾਂ ਨਾਲ ਕਿੰਨਾ ਕੁ ਪਿਆਰ ਹੈ ਤੁਹਾਡਾ?
ਇਹਨਾਂ ਗੱਲ ਤਾਂ ਮੇਰਾ ਜਮਾਤੀ ਹੈ ਜੀ ਇਹ।
ਅੱਛਾ ਜੀ। ਅੱਛਾ, ਇਹ ਜਦੋਂ ਜਦੋਂ ਸਕੂਲ ਪੜ੍ਹਦੇ ਹੁੰਦੇ ਸੀ ਉਦੋਂ ਕਿੰਨੇ ਕੁ ਸ਼ਰਾਰਤੀ ਹੁੰਦੇ ਸੀ ਇਹ?
ਦੇਖਣਾ ਆਪਣਾ ਡਾਕਟਰ ਸਾਹਿਬ ਹੈ। ਹਾਂਜੀ, ਇਹ ਸ਼ਰਾਰਤੀ ਕਿੱਥੇ ਦਾ ਜੀ, ਸ਼ਰੀਫ ਤਾਂ ਜੀ।
ਸ਼ਰੀਫ ਸੀ? ਤੁਸੀਂ ਸ਼ਰਾਰਤੀ ਫਿਰ?
ਨਾ ਜੀ, ਮੇਰੇ ਵਰਗਾ ਹੀ ਤਾਂ ਜੀ ਵੀ।